ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਅਜਿਹੀ ਜਾਣਕਾਰੀ ਦੇਵਾਂਗੇ ਕਿ ਐਤਵਾਰ ਵਾਲੇ ਦਿਨ ਵੀ ਸਾਨੂੰ ਪਾਠ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਲੋਕ ਇਹ ਕਹਿ ਦਿੰਦੇ ਹਨ ਕਿ ਅੱਜ ਤਾਂ ਜੀ ਛੁੱਟੀ ਹੈ, ਅੱਜ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠਾਂਗੇ, ਅੱਜ ਤਾਂ ਸਾਡੇ ਤੋਂ ਪਾਠ ਨਹੀਂ ਹੋਣਾ, ਸਾਡੀ ਤਾਂ ਜ਼ਿੰਦਗੀ ਵਿੱਚ ਅੱਜ ਛੁੱਟੀ ਵਾਲਾ ਦਿਨ ਹੈ, ਅਸੀਂ ਤਾਂ ਛੁੱਟੀ ਦੀ ਹੀ ਉਡੀਕ ਕਰਦੇ ਸੀ ਤੇ ਛੁੱਟੀ ਵਾਲਾ ਦਿਨ ਪੂਰਾ ਸੌਂ ਕੇ ਹੀ ਬਿਤਾਵਾਂਗੇ। ਪਰ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਐਤਵਾਰ ਵਾਲੇ ਦਿਨ ਵੀ ਉੱਠਣਾ ਕਿਉਂ ਜ਼ਰੂਰੀ ਹੁੰਦਾ ਹੈ ਤੇ ਉਹ ਵੀ ਇੱਕ ਦਿਨ ਹੀ ਹੁੰਦਾ ਹੈ ਜਿਸ ਨੂੰ ਕਿ ਸਾਨੂੰ ਅੰਮ੍ਰਿਤ ਵੇਲੇ ਉੱਠਣ ਤੋਂ ਕਦੇ ਵੀ ਗੁਰੇਜ਼ ਨਹੀਂ ਕਰਨਾ ਚਾਹੀਦਾ। ਸਾਧ ਸੰਗਤ ਜੀ, ਬਲਕਿ ਸਵੇਰੇ ਉੱਠ ਕੇ ਜੋ ਆਪਣਾ ਨਿਤਨੇਮ ਪੰਜ ਬਾਣੀਆਂ ਦਾ ਪਾਠ ਹੈ, ਉਹ ਐਤਵਾਰ ਵਾਲੇ ਦਿਨ ਵੀ ਜ਼ਰੂਰ ਕਰਨਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਘੱਟੋ ਘੱਟ ਆਪਾਂ ਦੇਖਦੇ ਹੀ ਹਾਂ ਕਿ ਜਨਵਰੀ ਦੇ ਵਿੱਚ ਆਪਾਂ ਪਾਠ ਕਰਨ ਲੱਗ ਜਾਂਦੇ ਹਾਂ ਤਾਂ ਆਪਾਂ ਨੂੰ ਕਈ ਦਿਨ ਅਜਿਹੇ ਵਾਪਰ ਜਾਂਦੇ ਹਨ, ਸਾਡੇ ਕਈ ਵਾਰ ਸਿਹਤ ਖਰਾਬ ਹੋ ਜਾਂਦੀ ਹੈ ਜਾਂ ਸਾਨੂੰ ਕਈ ਵਾਰ ਮਨ ਨਹੀਂ ਲੱਗਦਾ ਅਸੀਂ ਪਾਠ ਕਿਵੇਂ ਕਰੀਏ। ਸੋ ਸਾਨੂੰ ਸਭ ਤੋਂ ਪਹਿਲਾਂ mool mantar ਦਾ ਜਾਪ ਕਰਨਾ ਸ਼ੁਰੂ ਕਰਨਾ ਚਾਹੀਦਾ ਹੈ ਤੇ ਆਪਣਾ ਮਨ ਲਗਾਉਣਾ ਚਾਹੀਦਾ ਹੈ ਕਿ ਸਾਡੇ ਪਾਠ ਦਾ ਮਹੱਤਵ ਹੈ ਕਿ ਜੋ ਸਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਰੋਲ ਅਦਾ ਕਰਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਉਦੋਂ ਹੀ ਆਉਣਗੀਆਂ ਜਦੋਂ ਆਪਾਂ ਪਰਮਾਤਮਾ ਦੇ ਨਾਲ ਜੁੜ ਜਾਵਾਂਗੇ, ਸਤਿਗੁਰ ਦੀ ਪੜ੍ਹਾਈ ਕਰਨੀ ਸ਼ੁਰੂ ਕਰ ਦੇਵਾਂਗੇ, ਸਤਿਗੁਰ ਨੂੰ ਪੜ੍ਹਨਾ ਤੇ ਸਮਝਣਾ ਸ਼ੁਰੂ ਕਰ ਦੇਵਾਂਗੇ। ਤਾਂ ਉਸ ਸਮੇਂ ਜੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਿਖੀਆਂ ਹੋਈਆਂ ਬਾਣੀਆਂ ਨੂੰ ਪੜ੍ਹਾਂਗੇ, ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਅਜਿਹੇ ਦੁੱਖ ਨਹੀਂ ਆਉਣਗੇ ਜੋ ਕਿ ਸਾਨੂੰ ਮਰਨ ਤੱਕ ਮਜਬੂਰ ਕਰ ਦਿੰਦੇ ਹਨ। ਸੋ ਵਾਹਿਗੁਰੂ ਦਾ ਨਾਮ ਸਿਮਰਨ, ਵਾਹਿਗੁਰੂ ਸਤਿਨਾਮ ਜੇਕਰ ਆਪਾਂ ਜਾਪ ਕਰਦੇ ਹਾਂ, ਕਿਸੇ ਵੀ ਔਖੇ ਵੇਲੇ ਤੁਸੀਂ ਇਹ ਕਰਕੇ ਦੇਖਿਓ, ਤੁਸੀਂ 5 ਮਿੰਟ ਵਾਹਿਗੁਰੂ ਦਾ ਜਾਪ ਕਰਿਓ ਤਾਂ ਤੁਹਾਨੂੰ ਡਰ ਲੱਗਣਾ ਬੰਦ ਹੋ ਜਾਵੇਗਾ। ਤੁਹਾਡੇ ਦਿਲ ਦੀ ਜੋ ਧੜਕਣ ਹੈ ਉਹ ਤੇਜ਼ ਹੁੰਦੀ ਹੈ, ਉਹ ਵੀ ਘਟਣੀ ਸ਼ੁਰੂ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਅੱਜ ਗੱਲ ਕਰਦੇ ਹਾਂ ਕਿ ਅੰਮ੍ਰਿਤ ਵੇਲੇ ਉੱਠਣਾ ਕਿਉਂ ਉੱਤਮ ਮੰਨਿਆ ਜਾਂਦਾ ਹੈ ਤੇ ਅੰਮ੍ਰਿਤ ਵੇਲੇ ਉੱਠਣਾ ਲੋਕਾਂ ਦੇ ਲਈ ਤੇ ਆਪਣੇ ਲਈ ਕਿਉਂ ਵਧੀਆ ਸਾਬਤ ਹੁੰਦਾ ਹੈ। ਅੰਮ੍ਰਿਤ ਵੇਲੇ ਗੁਰੂ ਰੂਪ ਸੰਗਤ ਜੀ ਸਾਰੇ ਹੀ ਸੁੱਤੇ ਹੁੰਦੇ ਹਨ ਤੇ ਪਰ ਕਈ ਲੋਕ ਅਜਿਹੇ ਵੀ ਹੁੰਦੇ ਹਨ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਕੰਮ ਨਿਬੇੜਨੇ ਹੁੰਦੇ ਹਨ ਜਾਂ ਪੰਜ ਬਾਣੀਆਂ ਦਾ ਪਾਠ ਕਰਨਾ ਹੁੰਦਾ। ਸੋ ਆਪਣੇ ਲਈ ਸੱਚੇ ਪਾਤਸ਼ਾਹ ਬੇਅੰਤ ਕਿਰਪਾ ਉਦੋਂ ਕਰਦੇ ਹਨ ਜਦੋਂ ਆਪਾਂ ਵੀ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਦੇ ਹਾਂ।
ਜਾਂ ਕੋਈ ਕੰਮ ਦੇ ਲਈ ਆਪਣੇ ਆਪ ਨੂੰ ਉਠਾਉਂਦਾ ਹੈ, ਤਾਂ ਜੇਕਰ ਆਪਾਂ ਸਤਿਗੁਰ ਦੀ ਰਹਿਮਤ ਦੇ ਨਾਲ ਕੰਮ ਸ਼ੁਰੂ ਕਰੀਏ ਤਾਂ ਸਾਡੇ ਕੰਮ ਹਮੇਸ਼ਾ ਹੀ ਸਵਰਦੇ ਹਨ। ਸੋ ਕੁਝ ਲੋਕ ਕਹਿੰਦੇ ਹਨ ਕਿ ਸਾਡੇ ਕੋਲ ਤਾਂ ਕੁਝ ਮਿਲਦਾ ਹੀ ਨਹੀਂ, ਸਾਡੀ ਤਾਂ ਅਰਦਾਸ ਕਦੇ ਪੂਰੀ ਹੁੰਦੀ ਹੀ ਨਹੀਂ। ਤਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਨਾਸਤਿਕ ਤੋਂ ਆਸਤਿਕ ਵੀ ਬਣਾ ਸਕਦੀ ਹੈ, ਕਿਉਂਕਿ ਕੁਝ ਵਿਅਕਤੀ ਅਜਿਹੇ ਹੁੰਦੇ ਹਨ ਜੋ ਕਿ ਬਿਲਕੁਲ ਹੀ ਜ਼ਿੰਦਗੀ ਦੇ ਵਿੱਚ ਨਾਸਤਿਕ ਹੋ ਜਾਂਦੇ ਹਨ ਤੇ ਆਪਣੀਆਂ ਪਰੇਸ਼ਾਨੀਆਂ ਨੂੰ ਅੰਦਰ ਹੀ ਦੱਬ ਕੇ ਰੱਖਦੇ ਹਨ। ਪਰ ਜੇਕਰ ਤੁਸੀਂ ਇੱਕ ਚੌਂਕੜਾ ਲਗਾ ਕੇ ਪੂਰਾ ਸਮਾਂ ਕੱਢ ਕੇ ਆਪਣਾ ਪਾਠ ਕਰੋਗੇ, ਪੰਜ ਬਾਣੀਆਂ ਦਾ ਪਾਠ ਕਰੋਗੇ, ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਨਾਲ ਜੇਕਰ ਤੁਸੀਂ ਕੁਝ ਸਮਾਂ ਬਤੀਤ ਕਰੋਗੇ ਤੇ ਵਾਹਿਗੁਰੂ ਦਾ ਜਾਪ ਕਰੋਗੇ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਜ਼ਰੂਰ ਆਉਣਗੀਆਂ। ਤੁਹਾਡੇ ਬੱਚਿਆਂ ਨੂੰ ਵੀ ਨਾਲ ਬਿਠਾਇਆ ਕਰੋ ਤੇ ਪਰਿਵਾਰ ਦੇ ਬਾਕੀ ਮੈਂਬਰ ਸਾਰੇ ਇਕੱਠੇ ਹੋ ਕੇ ਸਵੇਰ ਵੇਲੇ ਰਲ ਕੇ ਗੁਰਬਾਣੀ ਦਾ ਪਾਠ ਜਦੋਂ ਆਪਾਂ ਕਰਦੇ ਹਾਂ ਤਾਂ ਸੰਗਤ ਜੀ, ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਪਰ ਕੁਝ ਲੋਕ ਤਾਂ ਕਹਿੰਦੇ ਹਨ ਕਿ ਸਾਡੇ ਤੋਂ ਸਵੇਰੇ ਉੱਠਿਆ ਨਹੀਂ ਜਾਂਦਾ, ਸਾਡੇ ਕੋਲ ਤਾਂ ਆਲਸ ਬਹੁਤ ਹੈ, ਸਾਡੇ ਕੋਲ ਤਾਂ ਰਾਤ ਦੇ ਕੰਮ ਬਹੁਤ ਹੁੰਦੇ ਹਨ, ਜਿਸ ਨਾਲ ਕਿ ਸਾਡਾ ਸਵੇਰੇ ਉੱਠਣਾ ਬਹੁਤ ਮੁਸ਼ਕਲ ਹੁੰਦਾ ਹੈ। ਪਰ ਕੰਮ ਤਾਂ ਬੰਦੇ ਦੀ ਸਾਰੀ ਉਮਰ ਹੀ ਨਹੀਂ ਮੁੱਕਦੇ, ਤਾਂ ਆਪਾਂ ਨੂੰ ਚਾਹੀਦਾ ਹੈ ਕਿ ਜਲਦੀ ਆਪਣੇ ਕੰਮ ਖਤਮ ਕਰਕੇ ਰਾਤ ਨੂੰ ਜਲਦੀ ਸੌਂ ਜਾਣਾ ਹੈ ਤੇ ਅੰਮ੍ਰਿਤ ਵੇਲੇ ਉੱਠ ਕੇ ਸਵੇਰੇ ਜੇਕਰ ਆਪਣੇ ਤੋਂ ਪੰਜ ਬਾਣੀਆਂ ਦਾ ਪਾਠ ਨਹੀਂ ਹੁੰਦਾ ਤਾਂ ਆਪਾਂ ਨੂੰ ਪਹਿਲਾਂ japji Sahib ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। Japji Sahib ਦਾ ਪਾਠ ਕਰਨ ਤੋਂ ਬਾਅਦ ਆਪਾਂ ਨੂੰ ਪੰਜ ਬਾਣੀਆਂ ਦਾ ਪਾਠ ਹੌਲੀ-ਹੌਲੀ ਆਦਤ ਪਾਉਣੀ ਚਾਹੀਦੀ ਹੈ। Sukhmani Sahib ਦਾ ਪਾਠ ਦਿਨ ਦੇ ਵਿੱਚ ਇੱਕ ਵਾਰ ਜ਼ਰੂਰ ਕਰਨਾ ਚਾਹੀਦਾ ਹੈ। ਕਈ ਵਾਰ ਬੰਦਾ ਇੰਨਾ ਬਿਜੀ ਹੁੰਦਾ ਹੈ ਕਿ ਉਸਦੇ ਕੰਮਕਾਰ ਇੰਨੇ ਜ਼ਿਆਦਾ ਹੋ ਜਾਂਦੇ ਹਨ ਕਿ ਉਸ ਕੋਲ ਟਾਈਮ ਵੀ ਨਹੀਂ ਲੱਗਦਾ। ਤਾਂ ਤੁਸੀਂ Sukhmani Sahib ਦਾ ਪਾਠ 4 ਅਸ਼ਟਪਦੀਆਂ, 8 ਅਸ਼ਟਪਦੀਆਂ ਜਾਂ ਉਸ ਨੂੰ ਵੰਡ ਕੇ ਕਿਸੇ ਵੀ ਸਮੇਂ ਕਰ ਸਕਦੇ ਹੋ, ਪਰ ਪਾਠ ਕਰਨਾ ਬਹੁਤ ਜ਼ਰੂਰੀ ਮੰਨਿਆ ਜਾਂਦਾ ਹੈ। ਸੋ ਅੱਜ ਗੱਲ ਕਰਾਂਗੇ ਜਿਸ ਦੇ ਵਿੱਚ ਕਿ ਗੁਰੂ ਸਾਹਿਬ ਦੀ ਸੰਪੂਰਨ ਬਾਣੀ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਹੋਈ ਹੈ, ਜਿਸ ਤੋਂ ਕਿ ਆਪਾਂ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਵਿੱਚ ਕੋਈ ਵੀ ਇਹ ਮੰਨਿਆ ਨਹੀਂ ਗਿਆ ਕਿ ਸਵੇਰ ਵੇਲੇ ਪਾਠ ਕਰਨਾ ਜ਼ਰੂਰੀ ਹੈ, ਸ਼ਾਮ ਵੇਲੇ ਜਾਂ ਦੁਪਹਿਰ ਵੇਲੇ। ਬੰਦਾ ਜਦੋਂ ਵੀ ਫ੍ਰੀ ਹੁੰਦਾ ਹੈ, ਬੰਦੇ ਨੂੰ ਜਦੋਂ ਵੀ ਟਾਈਮ ਲੱਗਦਾ ਹੈ ਤਾਂ ਉਹ ਪਹਿਲਾਂ ਵਾਹਿਗੁਰੂ ਦਾ ਜਾਪ ਸ਼ੁਰੂ ਕਰੇ। 10 ਮਿੰਟ ਦਾ ਵਾਹਿਗੁਰੂ ਦਾ ਜਾਪ ਸ਼ੁਰੂ ਕਰਨ ਤੋਂ ਬਾਅਦ ਉਸ ਨੂੰ ਆਪਣੇ Sukhmani Sahib ਦਾ ਜਾਂ ਅੰਮ੍ਰਿਤ ਵੇਲੇ ਦੀਆਂ ਬਾਣੀ ਦਾ ਕੋਈ ਵੀ ਪਾਠ ਕਰਨ ਦੀ ਕੋਈ ਵੀ ਮਨਾਹੀ ਨਹੀਂ ਹੈ। ਤਾਂ ਤੁਹਾਡੇ ਤੇ ਨਿਰਭਰ ਕਰਦਾ ਹੈ ਸੰਗਤ ਜੀ ਕਿ ਕਿਸ ਤਰ੍ਹਾਂ ਆਪਾਂ ਸਤਿਗੁਰ ਦੀ ਲਿਵ ਲਾਉਣੀ ਹੈ, ਸਤਿਗੁਰ ਦੇ ਨਾਲ ਜੁੜਨਾ ਹੈ। ਕਈ ਵਾਰ ਆਪਾਂ ਨੂੰ ਪੰਕਤੀਆਂ ਦੀ ਸਮਝ ਨਹੀਂ ਆਉਂਦੀ ਤਾਂ ਆਪਾਂ ਸਿਰਫ ਕੀ ਕਰਦੇ ਹਾਂ ਕਿ ਗੁਟਕਾ ਸਾਹਿਬ ਚੁੱਕਦੇ ਹਾਂ ਤੇ ਆਪਣਾ ਪਾਠ ਖਤਮ ਕਰਕੇ ਉਸ ਨੂੰ ਰੱਖ ਦਿੰਦੇ ਹਾਂ। ਪਰ ਜੇ ਆਪਾਂ ਕੁਝ ਠਹਿਰਾ ਕੇ ਕੁਝ ਸਮਝ ਕੇ ਗੁਰਬਾਣੀ ਨੂੰ ਪੜ੍ਹਾਂਗੇ ਤਾਂ ਸਾਨੂੰ ਇੱਕ ਇੱਕ ਤੁਕ ਸਮਝ ਵਿੱਚ ਆਵੇਗੀ, ਜਿਸ ਨਾਲ ਕਿ ਸਾਨੂੰ ਪਤਾ ਲੱਗੇਗਾ ਕਿ ਗੁਰੂ ਪੀਰਾਂ ਨੇ ਸਾਡੇ ਲਈ ਕਿੰਨੀ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਸਾਨੂੰ ਕਿ ਸਿਖਾਉਣ ਦੇ ਲਈ ਬਹੁਤ ਕੁਝ ਗੁਰਬਾਣੀ ਦੇ ਵਿੱਚ ਲਿਖਿਆ ਹੈ। ਪਰ ਅੱਜ ਦਾ ਮਨੁੱਖ ਉਸ ਨੂੰ ਸਮਝਣਾ ਨਹੀਂ ਚਾਹੁੰਦਾ, ਬਲਕਿ ਦਿਖਾਵਾ ਕਰਨਾ ਚਾਹੁੰਦਾ ਹੈ ਕਿ ਮੈਂ ਪਾਠ ਕਰ ਲਿਆ ਤੇ ਸਵੇਰੇ ਵੀ ਕਰ ਲਿਆ ਤੇ ਸ਼ਾਮ ਨੂੰ ਵੀ ਕਰ ਲਿਆ। ਪਰ ਜੇ ਆਪਾਂ ਕਈ ਵਾਰ ਕਿਸੇ ਮਨੁੱਖ ਨੂੰ ਪੁੱਛ ਲਈਏ, ਤੁਸੀਂ ਪਾਠ ਤਾਂ ਰੋਜ਼ ਕਰਦੇ ਹੋ, ਕੀ ਤੁਹਾਨੂੰ ਇਸ ਦਾ ਮਤਲਬ ਵੀ ਪਤਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆਉਂਦਾ ਹੈ, ਕਿਸ ਤਰ੍ਹਾਂ ਤੁਹਾਡੇ ਗੁਰੂ ਦੇ ਉੱਪਰ ਭਰੋਸਾ ਬਣਦਾ ਹੈ? ਤਾਂ ਉਸ ਸਮੇਂ ਲੋੜ ਹੁੰਦੀ ਹੈ ਉਸ ਮਨੁੱਖ ਨੂੰ ਸਮਝਾਉਣ ਦੀ ਕਿ ਪਾਠ ਕਰਨਾ ਜ਼ਰੂਰੀ ਨਹੀਂ ਹੁੰਦਾ, ਸਮਝਣਾ ਤੇ ਪਾਠ 'ਤੇ ਅਮਲ ਕਰਨਾ ਜ਼ਰੂਰੀ ਹੁੰਦਾ ਹੈ। ਸੋ ਕੁਝ ਠਹਿਰਾਅ ਤੇ ਕੁਝ ਪੰਕਤੀਆਂ ਨੂੰ ਸਮਝ ਕੇ ਉਸ ਦੇ ਵਿੱਚ ਆਪਣੇ ਆਪ ਨੂੰ ਮਗਨ ਕਰ ਲਿਆ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਕਿਉਂਕਿ ਜਦੋਂ ਆਪਾਂ ਗੁਰਬਾਣੀ ਦੇ ਨਾਲ ਮਗਨ ਹੋ ਜਾਂਦੇ ਹਾਂ ਤਾਂ ਸਾਨੂੰ ਕਿਸੇ ਦੀ ਵੀ ਪਰਵਾਹ ਨਹੀਂ ਰਹਿੰਦੀ। ਲੋਕ ਤਾਂ ਇੱਥੇ ਬਹੁਤ ਬੋਲਦੇ ਰਹਿੰਦੇ ਹਨ ਕਿ ਇਹ ਤਾਂ ਗੁਰੂ ਘਰ ਜਾਂਦਾ ਹੈ, ਇਹ ਤਾਂ ਇੰਨਾ ਪਾਠ ਕਰਦਾ ਹੈ, ਇਸ ਦਾ ਤਾਂ ਕਦੇ ਵੀ ਕੰਮ ਨਹੀਂ ਬਣਦਾ। ਪਰ ਸੱਚੇ ਪਿਤਾ ਵਾਹਿਗੁਰੂ ਜੀ ਸਾਨੂੰ ਕਹਿੰਦੇ ਹਨ ਕਿ ਕਦੇ ਨਾ ਕਦੇ ਤਾਂ ਅਰਦਾਸ ਸੁਣੀ ਹੀ ਜਾਂਦੀ ਹੈ। ਬੰਦਾ ਗਲਤੀਆਂ ਵੀ ਕਰਦਾ ਹੈ, ਗਲਤੀਆਂ ਤੋਂ ਹੀ ਬੰਦਾ ਸਿੱਖਦਾ ਹੈ। ਤਾਂ ਸਾਨੂੰ ਡਿੱਗ ਡਿੱਗ ਕੇ ਸਵਾਰ ਹੋਣ ਵਾਲੀ ਬੇੜੀ ਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ ਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਸਵਾਰਨਾ ਚਾਹੀਦਾ ਹੈ। ਜੇਕਰ ਅੱਜ ਆਪਾਂ ਥੋੜ੍ਹਾ ਪਾਠ ਕਰਾਂਗੇ, ਕੱਲ੍ਹ ਨੂੰ ਜ਼ਿਆਦਾ ਸ਼ੁਰੂ ਕਰ ਦੇਵਾਂਗੇ। ਹੌਲੀ ਹੌਲੀ ਆਪਾਂ ਗੁਰੂ ਦੇ ਨਾਲ ਜੁੜਦੇ ਜਾਵਾਂਗੇ। ਜਦੋਂ ਆਪਣਾ ਵਿਸ਼ਵਾਸ ਪੱਕਾ ਹੋ ਗਿਆ ਤਾਂ ਨਿਤਨੇਮ ਦੀਆਂ ਪੰਜ ਬਾਣੀਆਂ ਆਪਾਂ ਸਵੇਰੇ ਉੱਠ ਕੇ ਕਰਨ ਲੱਗ ਜਾਵਾਂਗੇ। ਸ਼ਾਮ ਨੂੰ rehras sahib ਤੇ kirtan sohila ਦਾ ਪਾਠ ਕਰਾਂਗੇ। ਪਰ sukhmani Sahib ਦਾ ਪਾਠ ਵੀ ਸਾਨੂੰ ਇੱਕ ਟਾਈਮ ਦੇ ਉੱਪਰ ਜ਼ਰੂਰ ਕਰਨਾ ਚਾਹੀਦਾ ਹੈ, ਜਿਸ ਨਾਲ ਕਿ ਸਾਡੀ ਜ਼ਿੰਦਗੀ ਵਿੱਚ ਕੁਝ ਅਜਿਹੀਆਂ ਗੱਲਾਂ ਹੋ ਜਾਂਦੀਆਂ ਹਨ ਜਿੱਥੇ ਕਿ ਬੰਦਾ ਬਿਲਕੁਲ ਹੀ ਹਾਰ ਜਾਂਦਾ ਹੈ ਤੇ ਕਹਿੰਦੇ ਹਨ ਕਿ ਮੇਰੀ ਜ਼ਿੰਦਗੀ ਹੀ ਖਤਮ ਹੋ ਗਈ ਹੈ। ਪਰ ਉਸ ਬੰਦੇ ਨੂੰ ਉਸ ਸਮੇਂ ਹਾਰਨਾ ਨਹੀਂ ਚਾਹੀਦਾ, ਬਲਕਿ ਹਿੰਮਤ ਕਰਨੀ ਚਾਹੀਦੀ ਹੈ ਤੇ ਹਿੰਮਤ ਕਰਕੇ ਅੱਗੇ ਵਧਣਾ ਚਾਹੀਦਾ ਹੈ। ਉਹ ਸੱਚੇ ਪਾਤਸ਼ਾਹ ਪਰਮਾਤਮਾ ਨੇ ਆਪਾਂ ਨੂੰ ਜੋ ਬਲ ਬਖਸ਼ਿਆ ਹੈ, ਆਪਣੇ ਆਪ ਨੂੰ ਚਲਾਉਣ ਦਾ ਇਸ ਦੁਨੀਆ ਦੇ ਉੱਪਰ ਭੇਜਿਆ ਹੈ, ਉਸਨੇ ਕੁਝ ਸੋਚ ਕੇ ਹੀ ਸਾਜਿਆ ਹੋਵੇਗਾ, ਪਰ ਉਸਨੇ ਸਾਨੂੰ ਕੁਝ ਗੱਲਾਂ ਸਮਝਾਉਣੀਆਂ ਹੁੰਦੀਆਂ ਹਨ ਜਿਸ ਨੂੰ ਆਪਾਂ ਸਮਝ ਨਹੀਂ ਪਾਉਂਦੇ। ਤਾਂ ਉਹ ਲੋੜ ਹੁੰਦੀ ਹੈ ਬੰਦੇ ਨੂੰ ਖੁਦ ਸਮਝਣ ਦੀ। ਕਦੇ ਨਾ ਕਦੇ ਤਾਂ ਵਾਹਿਗੁਰੂ ਜ਼ਰੂਰ ਸੁਣਦੇ ਹਨ, ਕਦੇ ਨਾ ਕਦੇ ਤਾਂ ਅਰਦਾਸ ਸਭ ਦੀ ਸੁਣੀ ਜਾਂਦੀ ਹੈ। ਬਸ ਲੋੜ ਹੈ ਬੰਦੇ ਨੂੰ ਸਮਝਣ ਦੀ ਤੇ ਗੁਰਬਾਣੀ ਦੇ ਲੜ ਲੱਗਣ ਦੀ। ਸੋ ਅੱਜ ਦੀ ਵੀਡੀਓ ਦਾ ਮਕਸਦ ਇਹੀ ਹੈ ਕਿ ਸਾਨੂੰ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਜੇ ਅੱਜ ਕੱਲ੍ਹ ਆਪਣਾ ਮਨ ਨਹੀਂ ਲੱਗਦਾ ਤਾਂ ਆਪਣਾ ਮਨ ਹੌਲੀ ਹੌਲੀ ਲੱਗਣ ਲੱਗ ਜਾਵੇਗਾ। ਪਹਿਲਾਂ ਵਾਹਿਗੁਰੂ ਜੀ ਦਾ ਜਾਪ ਸ਼ੁਰੂ ਕਰ ਦੇਵੋ। ਜਾਪ ਸ਼ੁਰੂ ਕਰਨ ਤੋਂ ਬਾਅਦ ਤੁਸੀਂ ਪਾਠ ਕਰਨਾ ਜਦ ਸ਼ੁਰੂ ਕਰੋਗੇ ਤਾਂ ਪੱਕਾ ਕਹਿ ਸਕਦੇ ਹਾਂ ਕਿ ਤੁਹਾਡਾ ਪੱਕਾ ਹੀ ਗੁਰਬਾਣੀ ਦੇ ਵਿੱਚ ਮਨ ਲੱਗੇਗਾ ਤੇ ਤੁਸੀਂ ਪੰਕਤੀਆਂ ਨੂੰ ਸਮਝਣਾ ਵੀ ਸ਼ੁਰੂ ਕਰ ਦੇਵੋਗੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।